ਦੇ ਆ ਮੈਂ ਹੈਂ ਮੇਰੇ ਆਖੇ ਲਾ ਕੇ। ਕਦੇ ਨਹੀਂ ਤੂੰ ਮੈਨੂੰ ਜਵਾਬ ਦਿੱਤਾ, ਹੁਣ ਤੂੰ ਮੈਨੂੰ ਜਵਾਬ ਦੇਣ ਡਿਆ ਪਿਆ ਥੋੜਾ ਥੋੜਾ, ਪਤਾ ਨਹੀਂ
ਉਹ ਜਵਾਬ ਥੋੜਾ ਮੈਂ ਦਿੱਤਾ ਵਾ, ਮੈਂ ਕਿਹਾ ਚੱਲ ਉਹਨਾਂ ਨੂੰ ਉਦਾਂ ਪੈਸੇ ਦੇ ਦਾਂਗੇ।
ਪੈਸੇ ਤੇ ਦਵਾਂਗੇ ਜੇ ਦਵਾਂਗੇ, ਤੁਸੀਂ ਇਹ ਤੇ ਦੋ, ਵੇਖੀ ਜਾਏਗੀ ਪੈਸਿਆਂ ਦੀ ਵੀ ਕਿਤੇ।
ਚੱਲ ਕੋਈ ਗੱਲ ਨਹੀਂ।
ਉਹ ਫੇਰ ਸਲਾਹ ਕਰਕੇ ਵੇਖ ਲਾਂਗੇ।
ਆਹ ਲਓ, ਰੱਖ ਲਓ।
ਤਨਖਾਹ ਮਿਲੀ ਆ?
ਹਾਂ।
ਚੱਲ ਇੱਕ ਡੱਬਾ ਲੈ ਆਉਂਦੇ ਤੁਸੀਂ ਗੁਰਦੁਆਰੇ ਚੜਾਉਣ ਨੂੰ।
ਰਮਨ, ਮੇਰੇ ਦਿਮਾਗ 'ਚ ਨਹੀਂ ਆਈ ਗੱਲ।
ਚੱਲ ਕੋਈ ਗੱਲ ਨਹੀਂ, ਸ਼ਾਮ ਨੂੰ ਜਾ ਕੇ ਲੈ ਆਇਓ।
ਉਹ ਮੈਂ ਉੱਥੇ ਵੱਡੇ ਤੋਂ ਆਇਆ ਸੀ ਤੇ ਮੈਂ ਕਿਹਾ ਚੱਲ ਆਹ ਚੀਕੂ ਦੇ ਹੈਗੇ ਸੀ ਦੂਜੇ।
2 1।
ਮੇਰੀ ਗੱਲ ਸੁਣ, ਹੁਣ ਵਰਦੀ ਕੱਸ ਕੇ ਬਹਿ ਵੀ ਗਿਆ ਵਾਂ ਵੀ ਮੈਂ ਖੇਡਣ ਜਾਣਾ ਵਾਂ।
ਉਹ ਮੈਂ ਖੇਡਣ ਹੁਣੇ ਥੋੜਾ ਜਾਣਾ ਮੰਮੀ, ਮੈਂ ਤੇ 6 ਵਜੇ ਨਾਲ ਜਾਣਾ ਵਾ।
ਮੇਰੀ ਇੱਕ ਗੱਲ ਸੁਣ ਲਾ, ਘੰਟਾ ਕੁ ਮਿਲਣਾ ਤੈਨੂੰ ਖੇਡਣ ਵਾਸਤੇ, ਘੰਟੇ ਦੇ ਵਿੱਚ ਵਿੱਚ ਘਰ ਚਾਹੀਦਾ ਵਾ, ਧਿਆਨ।
ਲਿਆਉਣੀ ਆ ਬਣਾ ਕੇ।
ਹਾਂ।
ਤੇ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਵੀ ਕੀ ਤੁਸੀਂ ਹੁਣ ਮੱਝ ਦੇ ਮਗਰ ਹੀ ਪੈ ਗਏ ਆ?
ਉਹ ਯਾਰ, ਮੈਂ ਤੇ ਮਾਤਾ ਨੂੰ ਸਮਝਾਇਆ ਸੀ, ਮੈਂ ਕਿਹਾ ਚੱਲ 3 ਕੁ ਮਹੀਨੇ ਰਹਿ ਗਏ ਆ ਸੂਣ ਚ, ਤੇ ਚੱਲ ਕੋਈ ਗੱਲ ਨਹੀਂ, ਰੱਖ ਲੈਨੇ ਆ। ਉਹ ਕਹਿਣ ਡਈ ਇਹ ਉਹਦੇ ਨਾਂ ਦੀ ਰੱਖੀ ਆ, ਉਹਨੂੰ ਦੇਣੀ ਦੇਣੀ ਆ, ਫਿਰ ਤਾਂ ਹੁਣ ਕੀ ਕਰੀਏ?
ਅੱਛਾ, ਹੁਣ ਨਾਂ ਦੀ ਰੱਖੀ ਆ, ਪਹਿਲਾਂ ਤਾਂ ਕਦੀ ਨਾਂ ਹੀ ਨਹੀਂ ਲਿਆ ਵੀ ਚਾਹੇ।